ਕੋਈ ਨਹੀਂ ਕਿਸੇ ਦਾ ਇੱਥੇ ਮਿੱਤਰੋ, ਸਭ ਮਤਲਬ ਦੇ ਯਾਰ ਨੇ। ਝੂਠੀ ਐ ਹਮਦਰਦੀ ਸਭ ਦੀ, ਬਿਰਲੇ ਸੱਚੇ ਪਿਆਰ ਨੇ। ਲੋੜ ਪੈਣ ਤੇ ਪਿਆਰ ਜਤਾ ਕੇ ਪੈਰੀਂ ਆ ਕੇ ਪੈ ਜਾਂਦੇ, ਗਿਰਗਟ ਵਾਂਗੂ ਰੰਗ ਬਦਲ ਕੇ ਗਧੇ ਨੂੰ ਬਾਪੂ ਕਹਿ ਜਾਂਦੇ। ਮਤਲਬ ਪੂਰਾ ਹੋ ਜਾਵੇ ਫਿਰ ਮੁੜ ਨਾ ਲੈਂਦੇ ਸਾਰ ਨੇ। ਝੂਠੀ ਐ ਹਮਦਰਦੀ ਸਭ ਦੀ, ਬਿਰਲੇ ਸੱਚੇ ਪਿਆਰ ਨੇ। ਬਿਨ ਮਤਲਬ ਤੋਂ ਕੋਈ ਕਿਸੇ ਨੂੰ ਕਹਿ ਕੇ ਜੀ ਬੁਲਾਉਂਦਾ ਨਹੀਂ, ਗੌਂ ਬਿਨਾਂ ਤਾਂ ਵੱਢੀ ਉਂਗਲ ਤੇ ਮੂਤਣ ਵੀ ਕੋਈ ਆਉਂਦਾ ਨਹੀਂ। ਯਾਰ ਬੇਲੀ ਸਭ ਮਤਲਬ ਦੇ, ਮਤਲਬ ਦੇ ਰਿਸ਼ਤੇਦਾਰ ਨੇ। ਝੂਠੀ ਐ ਹਮਦਰਦੀ ਸਭ ਦੀ, ਬਿਰਲੇ ਸੱਚੇ ਪਿਆਰ ਨੇ। ਨਾ ਕੋਈ ਨੂੰਹ ਨਾ ਪੁੱਤ ਕਿਸੇ ਦਾ, ਨਾ ਹੀ ਧੀ ਜਵਾਈ ਐ। ਬਿਨ ਮਤਲਬ ਤੋਂ ਔਕੜ ਵੇਲੇ ਪੁੱਛਦੇ ਭੈਣ ਨਾ ਭਾਈ ਐ। ਦੁੱਖ ਵੇਲੇ ਸਭ ਆਪਣੇ ਹੀ ਕਰ ਛੱਡਦੇ ਦਰਕਿਨਾਰ ਨੇ। ਝੂਠੀ ਐ ਹਮਦਰਦੀ ਸਭ ਦੀ, ਬਿਰਲੇ ਸੱਚੇ ਪਿਆਰ ਨੇ। ਪੈਸੇ ਵਾਲੇ ਨੂੰ ਕਰਨ ਸਲਾਮਾਂ, ਮਾੜੇ ਦੇ ਗਲ ਪੈ ਜਾਂਦੇ। ਰੋਹਬ ਝਾੜ ਕੇ ਮਾੜੇ ਉੱਤੇ ਅਣਹੋਈ ਗੱਲ ਕਹਿ ਜਾਂਦੇ। ਫੌਜੀਆ ਪੈਸਾ ਪੱਲੇ ਨਹੀਂ ਜੇ, ਫੁੱਲ ਬਣ ਜਾਂਦੇ ਖਾਰ ਨੇ। ਝੂਠੀ ਐ ਹਮਦਰਦੀ ਸਭ ਦੀ, ਬਿਰਲੇ ਸੱਚੇ ਪਿਆਰ ਨੇ। ਕੋਈ ਨਹੀਂ ਕਿਸੇ ਦਾ ਇੱਥੇ ਮਿੱਤਰੋ, ਸਭ ਮਤਲਬ ਦੇ ਯਾਰ ਨੇ, ਸਭ ਮਤਲਬ ਦੇ ਯਾਰ ਨੇ।